ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹ ਤੁਹਾਨੂੰ ਦਿਖਾਉਣੇ ਆ। ਇੱਕ ਮੁਰਗੀ ਫਾਰਮ ਸੀ ਆਪਣੇ ਏਰੀਏ 'ਚ, ਉਹ ਵੀਰ ਦੀਆਂ ਨਾ ਛੱਤ ਡਿੱਗਣ ਕਾਰਨ ਸਾਰੀਆਂ ਮੁਰਗੀਆਂ ਮਰ ਗਈਆਂ, ਆਹ ਕੁਛ ਕੁ ਮੁਰਗੀਆਂ ਬਚੀਆਂ ਨੇ। ਔਰ ਸਾਨੂੰ ਸਾਰੀ ਵੀਡੀਓ ਦਿਖਾਉਣੇ। ਉਧਰਲੇ ਪਾਸੇ ਉਹ ਛੱਤ ਡਿੱਗੀ ਪਈ ਆ, ਉਧਰ ਸਾਰੀਆਂ ਮੁਰਗੀਆਂ ਅਜੇ ਥੱਲੇ ਦੱਬੀਆਂ ਪਈਆਂ ਨੇ। ਆਓ ਤੁਹਾਨੂੰ ਦਿਖਾਉਣੇ ਅੱਗੇ ਚੱਲ ਕੇ ਵੀਡੀਓ। ਬਹੁਤ ਵੱਡਾ ਨੁਕਸਾਨ ਹੋਇਆ ਮੀਂਹ ਨਾਲ। ਦੇਖੋ, ਉਹ ਟਰੈਕਟਰ 'ਚ ਪਾਈ ਜਾਂਦਾ ਬਾਈ, ਕਰਾਉਣੇ ਆ ਬਾਈ ਨਾਲ ਵੀ ਗੱਲਬਾਤ, ਦਿਖਾਉਣਾ ਤੁਹਾਨੂੰ। ਘੱਟੋ ਘੱਟ 10 ਲੱਖ ਰੁਪਏ ਦਾ ਨੁਕਸਾਨ ਆ ਬੰਦੇ ਦਾ। ਇੱਕ ਤਾਂ ਛੱਤ ਡਿੱਗੀ, ਇੱਕ ਮੁਰਗੀਆਂ, ਬੱਚੇ ਬੁੱਚੇ ਸਾਰੇ ਖਰਾਬ ਹੋ ਗਏ। ਕਿਤੇ ਤਾਂ ਪਾਲੇ ਸੀ, ਕਿਤੇ ਹੁਣ ਸਿੱਟ ਕੇ ਆਉਣੇ ਪੈਣੇ ਆ ਉਹ। ਦੇਖੋ, ਤੁਹਾਨੂੰ ਦਿਖਾਉਣੇ ਅੱਗੇ। ਆਹ ਦੇਖੋ, ਆਹ ਟਰੈਕਟਰ 'ਚ ਟਰਾਲੀ ਭਰੀ ਜਾਂਦਾ ਬਾਈ ਮੁਰਗਿਆਂ ਦੀ, ਸਿੱਟੇ ਪਏ ਆ ਉਹ। ਦੇਖੋ, ਬੜਾ ਨੁਕਸਾਨ ਹੋਇਆ। ਦੇਖੋ ਕਿਵੇਂ ਮੁਰਗੀਆਂ ਵਿਚਾਰੀਆਂ ਮਰ ਗਈਆਂ। ਇਹ ਨਾਜ਼ੁਕ ਜਿਹੀਆਂ ਚੀਜ਼ਾਂ ਹੁੰਦੀਆਂ, ਇਹ ਥੋੜ੍ਹੇ ਜਿਹੇ ਨਾਲ ਹੀ ਖਤਮ ਹੋ ਜਾਂਦੀਆਂ ਮੁਰਗੀ, ਮਾੜੇ ਜਿਹੇ ਨਾਲ ਹੀ ਸੱਟ ਫੇਟ ਵੱਜਣ 'ਤੇ। ਇਹ ਬਾਈ ਦੀ ਆਪਾਂ ਵੀਡੀਓ ਬਣਾਉਣ ਆਉਣਾ ਸੀ ਪਹਿਲਾਂ ਵੀ, ਆਪਣੀ ਮੋਟੀਵੇਸ਼ਨ ਵੀ ਬੇਰੁਜ਼ਗਾਰਾਂ ਖਾਤਰ ਵੀ ਆਹ ਛੋਟਾ ਜਿਹਾ ਕਿੱਤਾ ਅਪਣਾ ਸਕਦਾ ਥੋੜ੍ਹੇ ਜਿਹੇ ਪੈਸੇ ਲਾ ਕੇ, ਉਹਦਾ ਕਰਕੇ ਵੀਡੀਓ ਬਣਾਉਣ ਆਉਣਾ ਸੀ। ਮੁੜ ਕੇ ਮੈਂ ਬਾਈ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਵੀਡੀਓ ਬਣਾਈਏ। ਬਾਈ ਕਹਿੰਦਾ ਯਾਰ ਆਪਣਾ ਕਰਕੇ ਐਂ ਕਰਕੇ ਆਹ ਕੰਮ ਹੋ ਗਿਆ। ਫਿਰ ਮੈਂ ਕਿਹਾ ਯਾਰ ਬਹੁਤ ਮਾੜੀ ਗੱਲ ਹੋਈ। ਫਿਰ ਮੈਂ ਕਿਹਾ ਬਾਈ ਮੈਂ ਆਉਣਾ, ਕੋਈ ਗੱਲ ਨਹੀਂ, ਅਤੇ ਆਪਾਂ ਵੀਡੀਓ ਬਣਾਉਂਦੇ ਹਾਂ ਅਤੇ ਕੁਛ ਨਾ ਕੁਛ ਸਰਕਾਰ ਤੋਂ ਫੰਡ ਮਿਲ ਜੇ ਖਬਰ। ਅੱਜ ਉਹ ਕਿਸਾਨ ਨਾਲ ਵੀ ਗੱਲ ਕਰਾਉਣ ਅੱਗੇ। ਆਹ ਦੇਖੋ, ਸਾਰੇ ਸੰਦ ਜਿਹੜੇ ਪਏ ਖੇਤੀ ਦੇ। ਉਹ ਬਾਈ ਉਹ ਪਰੇ ਸੜਕ 'ਤੇ ਬੈਠਾ, ਉਹਦੇ ਨਾਲ ਗੱਲ ਕਰਾਉਣਾ ਤੁਹਾਨੂੰ ਜਾ ਕੇ। ਅੱਜ ਬਣੇ ਰਹੋ ਵੀਡੀਓ ਨਾਲ, ਕਰਦੇ ਹਾਂ ਗੱਲਬਾਤ ਵੀ ਕਿੰਨੇ ਪੈਸਿਆਂ ਦਾ ਨੁਕਸਾਨ ਹੋ ਗਿਆ, ਕਿੰਨਾ ਕੀ ਹੋ ਗਿਆ, ਪੁੱਛਦੇ ਹਾਂ ਬਾਈ ਨੂੰ। ਉਹ ਸੜਕ 'ਤੇ ਬੈਠਾ ਬਾਈ, ਬਾਈ ਦਾ ਨਾ ਪੁੱਛਣਾ, ਬੜਾ ਮਨ ਦੁਖੀ ਆ। ਦੇਖੋ।